ਮੋਹਾਲੀ ਦੇ ਵਸਨੀਕਾਂ ਵੱਲੋਂ ਡੰਪਿੰਗ ਗਰਾਊਂਡ ਔਰ ਮੋਹਾਲੀ 'ਚ ਕੂੜੇ ਦੀ ਸਮੱਸਿਆ ਨੂੰ ਲੈ ਕੇ ਪੁਤਲਾ ਫੂਕਿਆ ਜਾ ਰਿਹਾ। ਹਾਲਾਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਰੋਸ ਪ੍ਰਦਰਸ਼ਨ ਕਰਨ ਦੇ ਲਈ, ਜਿਨ੍ਹਾਂ ਦੇ ਵਿੱਚ ਹਰੇਕ ਵਰਗ ਦੇ ਜਿਹੜੇ ਲੋਕ ਨੇ ਉਹ ਪਹੁੰਚ ਚੁੱਕੇ ਨੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਲੰਮੇ ਸਮੇਂ ਤੋਂ ਇਹ ਜਿਹੜਾ ਮੁੱਦਾ ਉਹ ਚੁੱਕਿਆ ਜਾਂਦਾ। ਤਾਂ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਜਿਹੜੇ ਲੋਕ ਨੇ ਉਹ ਪ੍ਰਦਰਸ਼ਨ ਵੀ ਕਰ ਰਹੇ ਨੇ, ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ। ਮੁੱਦਾ ਕੀ ਹੈ ਜੀ ਅੱਜ?
ਮੁੱਦਾ ਅੱਜ ਸ਼ਹਿਰ ਦੀ ਸਫਾਈ ਦਾ। ਸ਼ਹਿਰ ਦੀਆਂ ਸਾਰੀਆਂ ਸੜਕਾਂ ਗੰਦ ਨਾਲ ਭਰੀਆਂ ਨੇ, ਸ਼ਹਿਰ ਦੀਆਂ ਸਾਰੀਆਂ ਰੋਡ ਗਲੀਆਂ ਤੇ ਗੰਦ ਆ ਗਿਆ। ਬਰਸਾਤ ਆਉਣ ਵਾਲੀ ਆ, ਪਿਛਲੇ ਕਈ ਦਿਨਾਂ ਤੋਂ ਸਫਾਈ ਬੰਦ ਆ ਔਰ ਅੱਜ ਅਸੀਂ ਸੜਕਾਂ ਤੇ ਸ਼ਹਿਰ ਵਾਸੀ ਆਏ ਆ। ਜੇ ਹੁਣ ਵੀ ਪ੍ਰਸ਼ਾਸਨ ਨਾ ਜਾਗਿਆ, ਅਸੀਂ ਆਉਣ ਵਾਲੇ 7-8 ਦਿਨ 'ਚ ਸ਼ਹਿਰ ਨੂੰ ਲਾਮਬੰਦ ਕਰਾਂਗੇ, ਸਾਰੀਆਂ ਸੁਸਾਇਟੀਆਂ ਨੂੰ ਲਾਮਬੰਦ ਕਰਾਂਗੇ, ਸਾਰੇ ਲੋਕਾਂ ਨੂੰ ਵਾਰਡਾਂ 'ਚ ਲਾਮਬੰਦ ਕਰਾਂਗੇ ਔਰ ਇਹਦੇ ਖਿਲਾਫ ਭਾਵੇਂ ਭੁੱਖ ਹੜਤਾਲ, ਭਾਵੇਂ ਧਰਨੇ, ਭਾਵੇਂ ਕੋਰਟ 'ਚ ਕੈਂਡਲ ਮਾਰਚ, ਜੋ ਦੇਣਾ ਪਿਆ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਆਪਾਂ ਅਗਲਾ ਰਣਨੀਤੀ ਜਿਹੜੀ ਆ 5-7 ਦਿਨ 'ਚ ਬਣਾਵਾਂਗੇ। ਔਰ ਆਸ ਆ ਜੇ ਅਫਸਰ ਜਾਗਣਗੇ ਅੱਜ ਦੇ, ਕਿਉਂਕਿ ਲੋਕਾਂ 'ਚ ਰੋਸ ਬਹੁਤ ਆ ਔਰ ਜੇ ਮੌਸਮ ਖਰਾਬ ਹੋਇਆ ਔਰ ਮੌਸਮ ਬਰਸਾਤ ਤੋਂ ਬਾਅਦ ਸ਼ਹਿਰ ਦੇ ਕਿਤੇ ਹਿੱਸੇ 'ਚ ਪਾਣੀ ਹੋਇਆ, ਉਹਦੀ ਅਫਸਰਸ਼ਾਹੀ ਜ਼ਿੰਮੇਵਾਰ ਹੋਏਗੀ। ਉਹਦੇ ਖਿਲਾਫ ਵੀ ਧਰਨੇ ਦੇਵਾਂਗੇ, ਉਹਦੇ ਖਿਲਾਫ ਵੀ ਸੜਕਾਂ ਤੇ ਆਵਾਂਗੇ।
ਸੱਤਾ ਦੇ ਵਿੱਚ ਤੁਸੀਂ ਹੋ, ਪੁਤਲਾ ਅਫਸਰਸ਼ਾਹੀ ਦਾ ਫੂਕਿਆ ਜਾ ਰਿਹਾ, ਸੁਣਵਾਈ ਨਹੀਂ ਹੁੰਦੀ ਤੁਹਾਡੀ?
ਕੋਈ ਸੁਣਵਾਈ ਨਾ ਨਾ, ਕੋਈ ਸੁਣਵਾਈ ਜਿਹੜੀ ਆ ਅਫਸਰਸ਼ਾਹੀ ਇਸ ਵੇਲੇ ਕਿਸੇ ਦੀ ਨਹੀਂ ਹੋ ਰਹੀ। ਕੋਈ ਸਰਕਾਰ ਇਸ ਵੇਲੇ ਜਿਹੜੀ ਆ ਅੰਨੀ ਬੋਲੀ ਅਫਸਰਸ਼ਾਹੀ ਹੋਈ ਪਈ ਆ। ਕੋਈ ਸਾਨੂੰ ਹੁਕਮਾਂ ਦੀ, ਮੈਂ ਬੇਨਤੀ ਇਹ ਆ, ਮੈਂ ਤੁਹਾਡੇ ਚੈਨਲ ਰਾਹੀਂ, ਤੁਹਾਡੇ ਸਾਰਿਆਂ ਰਾਹੀਂ, ਮੀਡੀਆ ਰਾਹੀਂ ਅਫਸਰਾਂ ਨੂੰ ਬੇਨਤੀ ਕਰਨਾ, ਸਾਨੂੰ ਉਹਦੀ ਕਾਪੀ ਤੇ ਦਿਓ ਜਿਹੜੇ ਆਰਡਰ ਨਾਲ ਤੁਸੀਂ ਬੰਦ ਕੀਤੀ ਆ। ਅੱਜ ਸਾਨੂੰ ਕਾਪੀ ਤੱਕ ਨਹੀਂ ਦਿੱਤੀ ਜਾ ਰਹੀ। ਕੋਈ ਆਰਡਰ ਕੋਰਟ ਦਾ ਦਿਓ, ਜਿਹੜੀ ਗ੍ਰੀਨ ਟ੍ਰਿਬਿਊਨਲ ਦਾ ਤੁਹਾਨੂੰ ਆਰਡਰ ਆਇਆ ਉਹਦੀ ਕਾਪੀ ਦਿਓ, ਅਸੀਂ ਉਹਨੂੰ ਕੋਰਟ 'ਚ ਚੈਲੰਜ ਕਰੀਏ, ਅਸੀਂ ਉਹਦੇ ਨਾਲ ਉਹਨੂੰ ਰਿਵਾਈਜ਼ ਕਰੀਏ, ਅਸੀਂ ਕੋਈ ਸਾਨੂੰ ਪੜ੍ਹੀਏ ਵੀ ਕੀ ਉਹ 'ਚ ਲਿਖਿਆ, ਕਿਹੜੇ ਹੁਕਮਾਂ ਨਾਲ ਤੁਸੀਂ ਬੰਦ ਕੀਤਾ। ਸਿਰਫ ਅਸੀਂ ਬੰਦ ਕਰਤਾ, ਸਾਨੂੰ ਉੱਪਰ ਦੇ ਹੁਕਮ, ਜ਼ਬਾਨੀ ਹੁਕਮ ਹੈ ਜੀ। ਇਹ ਕਿਹੜੀ ਜ਼ਬਾਨੀ ਹੁਕਮ ਨੇ ਜਿਹੜੇ ਏਡੇ ਵੱਡੇ ਸ਼ਹਿਰ ਨੂੰ ਉਹ ਤੁਸੀਂ ਬਰਬਾਦ ਕਰ ਦਿਓਗੇ, ਜਿਹੜੇ ਇੰਨੇ ਲੱਖਾਂ ਲੋਕ ਰਹਿੰਦੇ ਨੇ ਉਹਨਾਂ ਦੀ ਜ਼ਿੰਦਗੀ ਦੁਰਲਭ ਕਰ ਦਿਓਗੇ? ਇਹ ਕਿਹੜੀ ਹੁਕਮ ਹੈ? ਇਸ ਕਰਕੇ ਮੇਰੀ ਬੇਨਤੀ ਆ, ਮਾਨਯੋਗ ਸੇਠੀ ਸਾਹਿਬ ਮੇਰੇ ਸਾਥੀ ਆਏ, ਇਹਨਾਂ ਦਾ ਕੋਟਨ ਧੰਨਵਾਦ ਆ। ਇਹ ਬੇਨਤੀ ਕਰਾਂਗੇ, ਇਹ ਦੱਸਣਗੇ।
ਹਾਂਜੀ, ਤੁਸੀਂ ਤਾਂ ਹੁਣ ਮੇਰੇ ਤੋਂ ਸਾਰੇ ਜ਼ਿਆਦਾ ਜਾਣਦੇ ਹੋ। ਬੇਦੀ ਸਾਹਿਬ ਇਹਦਾ ਪਾਰਟ ਨੇ ਐਡਮਿਨਿਸਟ੍ਰੇਸ਼ਨ ਦਾ। ਬੇਦੀ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸ ਹੀ ਦਿੱਤਾ ਹੈ। ਪਰ ਮੈਂ ਇਹ ਚਾਹੁੰਦਾ ਕਿ ਇਹਦੇ 'ਚ ਅਸੀਂ ਪਾਰਟੀ ਤੋਂ ਉੱਤੇ ਉੱਠ ਕੇ, ਪੋਲੀਟੀਕਲੀ ਵਿਊਜ਼ ਤੋਂ ਉੱਤੇ ਉੱਠ ਕੇ ਕਿ ਸ਼ਹਿਰ ਦੇ ਭਲੇ ਵਾਸਤੇ ਇਕੱਠੇ ਹੋਏ ਹਾਂ ਅੱਜ। ਸ਼ਹਿਰ ਦਾ ਭਲਾ ਇਸੇ 'ਚ ਹੀ ਹੈ ਕਿ ਜਿਹੜਾ ਇਹ ਸਾਰਾ ਗੰਦ ਪਿਆ ਹੋਇਆ ਇਹ ਚੱਕਿਆ ਜਾਵੇ। ਹੁਣ ਜਦੋਂ ਇਹਨਾਂ ਦੀਆਂ ਨੀਂਦ, ਕੁੰਭਕਰਨ ਦੀ ਨੀਂਦ ਉਦੋਂ ਉੱਠਦੀ ਹੈ ਜਦੋਂ ਜਨਤਾ ਸੜਕਾਂ ਤੇ ਉਤਰਦੀ ਹੈ। ਜਨਤਾ ਨੂੰ ਸੜਕਾਂ ਤੇ ਉਤਰਨ ਦੇ ਕਾਰਨ ਮਜਬੂਰ ਕੀਤਾ ਗਿਆ, ਮਜਬੂਰ ਕਰਕੇ ਸਾਨੂੰ ਇੱਥੇ ਤੱਕ ਲਿਆਂਦਾ ਗਿਆ। ਇਹ ਇਲੈਕਟਡ ਬੋਡੀ ਦੇ ਵਿੱਚ ਇੱਕ ਮੈਂਬਰ ਨੇ। ਮੈਂ ਤਾਂ ਇਹਨਾਂ ਨੂੰ ਚਾਹੁੰਦਾ ਕਿ ਇਹ ਉੱਥੇ ਹਾਊਸ ਦੇ ਵਿੱਚ ਮਤਾ ਲਿਆਣ। ਇਸ ਵਾਰ ਅਸੀਂ ਸਾਰੇ ਪਾਸ ਕਰਾਂਗੇ ਮਤਾ। ਜਿਹੜੀ ਐਡਮਿਨਿਸਟ੍ਰੇਸ਼ਨ ਜਾਂ ਜਿਹੜਾ ਵੀ ਕੋਈ ਪੋਲੀਟੀਕਲ ਪ੍ਰੈਸ਼ਰ ਦੇ ਥੱਲੇ ਇਹ ਕੰਮ ਰੋਕਿਆ ਜਾ ਰਿਹਾ, ਉਹ ਸਾਰਾ ਕੁਝ ਅਸੀਂ ਖੰਡਨ ਕਰਾਂਗੇ ਔਰ ਪੂਰੀ ਤਰ੍ਹਾਂ ਅਸੀਂ ਜ਼ੋਰ ਲਾ ਕੇ ਇਹਨੂੰ ਪਾਸ ਕਰਾਵਾਂਗੇ ਵੀ ਇਹ ਜਿਹੜੀ ਚੀਜ਼ ਹੈ ਗਲਤ ਹੈ। ਐਨਜੀਟੀ ਦਾ ਰੋਲਾ ਪਾ ਕੇ ਪਹਿਲਾਂ ਇੱਥੇ ਇੱਕ ਤੁਹਾਡੇ ਦੇਖੋ ਸ਼ਹਿਰ ਦੇ ਵਿੱਚ ਟਾਈਲਾਂ ਲਾਈਨਾਂ ਬੰਦ ਕੀਤੀਆਂ ਨੇ।
ਐਨਜੀਟੀ ਦਾ ਕੋਈ ਆਰਡਰ ਹੀ ਨਹੀਂ ਦੱਸਦੇ। ਉਹਨਾਂ ਨੇ ਕਿਹਾ ਕਿ ਟਾਇਲਸ ਲਾਓ, ਪਰ ਉਹਦੇ ਵਿੱਚ ਗਰੁੱਪ ਹੋਣਾ ਚਾਹੀਦਾ ਤਾਂ ਕਿ ਸੀਪੇਜ ਆਫ ਵਾਟਰ ਹੋਣੀ ਚਾਹੀਦੀ ਹੈ। ਪਰ ਕਿਸੇ ਇੰਜੀਨੀਅਰਿੰਗ ਵਿੰਗ ਤੇ ਹਿੰਮਤ ਨਹੀਂ ਕੀਤੀ ਕਿ ਜਾ ਕੇ ਰਿਪਰੈਜ਼ੈਂਟ ਕੀਤਾ ਜਾਵੇ ਕਿ ਸ਼ਹਿਰ ਨੂੰ ਆਪਾਂ ਸੁੰਦਰ ਦੇ ਸਫਾਈ ਦੇ ਤੌਰ ਤੇ ਦੇਖਿਆ ਜਾਵੇ। ਪਿਛਲੇ 4 ਸਾਲ ਤੋਂ ਇਸ ਸ਼ਹਿਰ ਦਾ ਜੋ ਬੁਰਾ ਹਾਲ ਕੀਤਾ ਗਿਆ, ਉਹ ਮੈਂ ਅੰਦਾਜ਼ਾ ਤੁਹਾਡਾ ਸਾਡੇ ਸਾਹਮਣੇ ਹੈ।
40 ਸਾਲ ਤੋਂ ਨਹੀਂ ਸੀ ਕਦੇ ਇਹੋ ਜਿਹਾ।
ਕਦੇ ਨਹੀਂ ਹੋਇਆ ਸੀ, ਕਦੇ ਨਹੀਂ ਹੋਇਆ। ਪਿਛਲੇ ਪਹਿਲਾਂ ਇੱਥੇ ਸਾਡੇ ਕੋਲ ਲਾਇਨਸ ਕੰਪਨੀ ਜਿਹੜੀ ਕੰਮ ਕਰਦੀ ਸੀ, ਅਸੀਂ ਉਹਨੂੰ ਦਬਕਾ ਕੇ ਕੁਛ ਕਰਕੇ ਰਾਤ ਸਵੇਰ ਸਭ ਕੁਝ ਕਰਦੇ ਸੀ। ਪੋਲੀਟੀਕਲ ਸੋਚ ਦੇ ਰਾਹੀਂ ਉਸ ਵੇਲੇ ਲਾਇਨ ਕੰਪਨੀ ਨੂੰ ਕੈਂਸਲ ਕਰਕੇ, ਆਰਡਰ ਉਹਦੇ ਟੈਂਡਰ ਕੈਂਸਲ ਕਰਕੇ 400 ਬੰਦਾ ਭਰਤੀ ਕੀਤਾ ਗਿਆ ਵੀ ਸਾਨੂੰ ਆਉਣ ਵਾਲੇ ਸਮੇਂ 'ਚ ਵੋਟਾਂ ਦੇ ਨਾਲ। ਕੈਂਸਲ ਉਸ ਵੇਲੇ ਐਡਮਿਨਿਸਟ੍ਰੇਸ਼ਨ, ਉਸ ਵਿੱਚ ਬੇਦੀ ਸਾਹਿਬ ਇੱਕ ਭਾਗੀ ਸਾਹਿਬ ਸੀ ਵੀ ਨਾਲ ਸੀਗੇ। ਮੈਂ ਤਾਂ ਕਹਿਣ ਨੂੰ ਤਿਆਰ ਹਾਂ, ਮੈਨੂੰ ਕੋਈ ਡਰ ਨਹੀਂ ਹੁੰਦਾ ਕਿਸੇ ਚੀਜ਼ ਦਾ। ਪਰ ਕਾਰਨ ਇਹ ਹੈ ਕਿ ਜਦੋਂ 400 ਬੰਦਾ ਭਰਤੀ ਕੀਤਾ ਤੇ ਇਹ ਸੋਚ ਕੇ ਕੀਤਾ ਕਿ ਸਾਨੂੰ 5-5 ਮੈਂਬਰ ਇਸ ਫੈਮਿਲੀ ਦੇ ਹੋਣਗੇ ਤੇ 2000 ਵੋਟਾਂ ਮਿਲਣਗੀਆਂ। ਨਾ ਤਾਂ ਵੋਟਾਂ ਮਿਲੀਆਂ ਇਹਨਾਂ ਨੂੰ ਤੇ ਨਾ ਸ਼ਹਿਰ ਦਾ ਭਲਾ ਹੋ ਸਕਿਆ। ਹੁਣ ਅੱਜ ਦੀ ਡੇਟ ਦੇ ਵਿੱਚ ਕਹਿੰਦੇ ਨੇ ਸਾਨੂੰ 6 ਦਿਨ ਦੀ ਇਹਨਾਂ ਨੇ ਸਟ੍ਰਾਈਕ ਕੀਤੀ। 6 ਦਿਨਾਂ ਦੀ ਸਟ੍ਰਾਈਕ ਦੇ ਬਾਅਦ ਉਹ ਕੋਈ ਉੱਥੇ ਸਾਨੂੰ ਕਹਿੰਦੇ ਤਨਖਾਹ ਨਹੀਂ ਦਿੱਤੀ ਗਈ। ਸਟ੍ਰਾਈਕ ਤਾਂ ਹੀ ਹੋਈ ਜੇ ਕਿ ਉਹਨਾਂ ਨੂੰ ਮਜਬੂਰ ਕੀਤਾ ਗਿਆ ਇਹਨਾਂ ਚੀਜ਼ਾਂ ਤੇ ਕੰਮ ਕਰਨ ਲਈ। ਸ਼ਹਿਰ ਦੇ ਵਿੱਚ ਹਾਲ ਤਾਂ ਇਹੀ ਹੈ ਜੀ, ਜਦੋਂ ਇਹ ਪਬਲਿਕ ਸੜਕਾਂ ਤੇ ਉਤਰਦੀ ਹੈ ਨਾ, ਐਡਮਿਨਿਸਟ੍ਰੇਸ਼ਨ ਆਪਣੇ ਆਪ ਕੰਮ ਤੇ ਆ ਜੀ। ਇਹ ਸੁੱਤੇ ਪੈਂਦੇ ਨੇ। ਜੇ ਕਿਸੇ ਨੂੰ ਵੀਡੀਓ ਪਾਓ ਨਾ, ਉਹ ਵੀਡੀਓ ਚੈੱਕ ਕਰਨ ਦੀ ਹਿੰਮਤ ਨਹੀਂ ਕਰਦਾ। ਵਿੱਚੇ ਕਮਿਸ਼ਨਰ, ਵਿੱਚੇ ਏਸੀਏ, ਵਿੱਚੇ ਹੋਰ ਸਾਰੇ ਜਿਹੜੇ ਇੰਜੀਨੀਅਰਿੰਗ ਵਿੰਗ ਆ, ਕੋਈ ਚੈੱਕ ਕਰਨ ਨੂੰ ਤਿਆਰ ਨਹੀਂ ਹੈ। ਸਿਰ ਤੇ ਡੰਡਾ ਮਾਰੋ ਤਾਂ ਕੰਮ ਹੁੰਦਾ ਇਹਨਾਂ ਦਾ।
ਤਾਂ ਤਸਵੀਰਾਂ ਜਿਹੜੀਆਂ ਇੱਕ ਪਾਸੇ ਦਿਖਾਵਾਂਗੇ ਕਿ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਹਾਲਾਂਕਿ ਪੁਤਲਾ ਜਿਹੜਾ ਫੂਕਣ ਦੀਆਂ ਗੱਲਾਂ ਸੀਗੀਆਂ, ਕਹਿਣ ਦਾ ਭਾਵ ਕਿ ਜਿਸ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਪੁਤਲਾ ਫੂਕਾਂਗੇ, ਜਿਸ ਦੇ ਵਿੱਚ ਖਾਸ ਤੌਰ ਦੇ ਉੱਪਰ ਲਾਪਰਵਾਹ ਅਧਿਕਾਰੀ, ਨਾਕਾਮ ਜਿਹੜੀ ਅਫਸਰਸ਼ਾਹੀ ਔਰ ਤਮਾਮ ਜਿਹੜੇ ਬਾਕੀ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਕਾਰਨ ਕਰਕੇ ਸਫਾਈ ਵੱਲੋਂ ਖਾਸ ਧਿਆਨ ਨਹੀਂ ਰੱਖਿਆ ਜਾਂਦਾ। ਔਰ ਨਾਲ ਹੀ ਪੈਂਫਲੇਟ ਜਿਹੜੇ ਨੇ ਉਹ ਵੀ ਰੱਖੇ ਹੋਏ ਨੇ। ਸੋ ਉਸੇ ਤਰੀਕੇ ਦੀ ਗੱਲ ਜੇਕਰ ਕਰੀਏ ਤਾਂ ਕਿਤੇ ਨਾ ਕਿਤੇ ਇਹ ਵੀ ਮੁੱਦਾ ਜਿਹੜਾ ਹੈਗਾ ਉਹ ਜਿਹੜੇ ਨਾਲ ਉਹ ਗੱਲਬਾਤ ਕਰਾਂਗੇ। ਸੋ ਤੁਸੀਂ ਮੈਮ ਕਿਵੇਂ ਦੇਖਦੇ ਹੋ ਕਿ ਅਕਸਰ ਕਾਰਨ ਨੇ ਕਿ ਮੋਹਾਲੀ ਨੂੰ ਬੜਾ ਹਾਈਟੈਕ ਸਿਟੀ ਮੰਨਿਆ ਜਾਂਦਾ?
ਬਿਲਕੁਲ ਬਿਲਕੁਲ ਜੀ, ਪਰ ਇੱਕ ਐਕਚੁਅਲੀ ਕਿ ਪਿਛਲੀ ਵਾਰੀ ਡੇਂਗੂ ਵਗੈਰਾ ਸਭ ਤੋਂ ਜ਼ਿਆਦਾ ਮੋਹਾਲੀ ਦੇ ਵਿੱਚ ਹੀ ਸੀਗੇ। ਨਾ ਸਫਾਈ ਹੁੰਦੀ ਹੈ ਇੱਥੇ, ਐਕਚੁਅਲੀ ਪਾਣੀ ਦੀ ਪ੍ਰੋਬਲਮ ਹੈ ਹੀ ਹੈ। ਕੂੜਾ ਥਾਂ ਥਾਂ ਤੇ, ਤੁਸੀਂ ਆਪ ਜਾ ਕੇ ਦੇਖਿਓ ਕੂੜਾ, ਤੁਸੀਂ ਦੇਖੋ ਗਲੀਆਂ ਦੇ ਵਿੱਚ ਕੂੜਾ ਭਰਿਆ ਹੋਇਆ ਹੈ। ਪਾਣੀ ਟਾਈਮ ਸਾਡੀਆਂ ਪਾਣੀ ਵਿੱਚ ਜਦੋਂ ਬਾਰਿਸ਼ ਹੁੰਦੀ ਹੈ, ਸਾਡੇ ਘਰਾਂ ਵਿੱਚ ਪਾਣੀ ਆ ਜਾਂਦਾ। ਔਰ ਸਭ ਤੋਂ ਜ਼ਿਆਦਾ ਡੇਂਗੂ ਵਗੈਰਾ ਇਸ ਟਾਈਮ ਤੁਸੀਂ ਦੇਖੋ, ਪਿਛਲੀ ਵਾਰ ਦਾ ਰਿਕਾਰਡ ਚੈੱਕ ਕਰਿਓ, ਸਭ ਤੋਂ ਜ਼ਿਆਦਾ ਡੇਂਗੂ ਮੋਹਾਲੀ ਦੇ ਵਿੱਚ ਫੈਲਿਆ ਹੋਇਆ ਸੀਗਾ। ਐਕਚੁਅਲੀ ਕਾਰਨ ਕੀ? ਸਫਾਈ ਨਹੀਂ ਗੀ। ਸਫਾਈ ਕਰਮਚਾਰੀ ਵੀ ਨਹੀਂ ਤੇ ਧਿਆਨ ਰੱਖ ਰਹੇ, ਨਾ ਕੂੜਾ ਚੱਕ ਰਹੇ ਟਾਈਮ ਨਾਲ। ਪਲੀਜ਼ ਸਾਡੀ ਬੇਨਤੀ ਇਹੀ ਹੈ ਕਿ ਇਹ ਜਲਦੀ ਤੋਂ ਜਲਦੀ ਪ੍ਰਸ਼ਾਸਨ ਜਾਗੇ।
ਹਾਲ ਹੋ ਚੁੱਕਾ ਹਰੇਕ ਪਾਸੇ ਬੁਰਾ। ਦੇਖੋ, ਅਸੀਂ ਮਾਰਕੀਟ ਦੀ ਵੀ ਗੱਲ ਕਰਦੇ, ਜੇ ਉਹ ਇੰਨੀ ਇਨਕਮ ਕਮਾ ਰਹੇ ਆ ਤਾਂ ਸਫਾਈ ਵੱਲ ਵੀ ਤਾਂ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਜਦੋਂ ਕਮਾਈ ਉਹਨਾਂ ਨੂੰ ਹੋ ਰਹੀ ਆ, ਉਹ ਸਫਾਈ ਵੱਲ ਕਿਉਂ ਨਹੀਂ ਧਿਆਨ ਦੇ ਰਹੇ? ਜਦੋਂ ਰਾਤ ਨੂੰ ਸਟਾਲ ਲਗਾਉਂਦੇ ਆ, ਕਿਉਂ ਨਹੀਂ ਬੋਲਦੇ ਪਏ ਵੀ ਇਹਨਾਂ ਨੂੰ ਸਫਾਈ ਵੀ ਕਰਕੇ ਜਾਓ ਤੁਸੀਂ ਰਾਤ ਨੂੰ? ਇੰਨਾ ਬੁਰਾ ਹਾਲ ਮਾਰਕੀਟਾਂ ਦਾ ਹੋ ਗਿਆ, ਇੰਨਾ ਜ਼ਿਆਦਾ ਸ਼ਹਿਰ ਦਾ ਹਾਲ ਮੰਦਾ ਹੋਇਆ ਪਿਆ। ਜਗ੍ਹਾ ਜਗ੍ਹਾ ਦੇਖਣ ਨੂੰ ਐਡਾ ਪੌਸ਼ ਏਰੀਆ, ਪਰ ਗੰਦਗੀ ਸਭ ਤੋਂ ਜ਼ਿਆਦਾ।
ਸਭ ਤੋਂ ਜ਼ਿਆਦਾ ਪ੍ਰੋਬਲਮ ਬਾਰਿਸ਼ਾਂ ਵਿੱਚ ਆਉਂਦੀ, ਜਦੋਂ ਘਰਾਂ 'ਚ ਪਾਣੀ ਆਉਂਦਾ। ਤੁਸੀਂ ਮੰਨਣਾ ਨਹੀਂ ਕਿੰਨਾ ਮਹਿੰਗਾ ਫਰਨੀਚਰ ਹੈ, ਕਿੰਨਾ ਮਹਿੰਗਾ ਫਰਨੀਚਰ ਹੈ ਜਿਹੜਾ ਸਾਡਾ ਖਰਾਬ ਹੋ ਜਾਂਦਾ ਹੈ। ਤੁਸੀਂ ਮੰਨਣਾ ਨਹੀਂ, ਹਰ ਵਾਰੀ ਇਹੀ ਪ੍ਰੋਬਲਮ ਆਉਂਦੀ ਹੈ ਬਾਰਿਸ਼ ਦੇ ਟਾਈਮ, ਕਿਉਂਕਿ ਔਰ ਗਟਰਾਂ 'ਚ ਇੰਨੀ ਗੰਦੀ ਸਮੈਲ ਆਉਂਦੀ ਹੈ। ਤੁਸੀਂ 3v2 ਦੇ ਜਿਹੜੇ ਪਿਛਲੀ ਵਾਲੀ ਲਾਈਨ ਤੁਸੀਂ ਜਾ ਕੇ ਖਲੋ ਨਹੀਂ ਸਕਦੇ, ਬਹੁਤ ਗੰਦੀ ਸਮੈਲ ਆਉਂਦੀ ਹੈ।
ਬਿਲਕੁਲ, ਤਾਂ ਜਿੱਥੋਂ ਤੱਕ ਵੀ ਜਿਹੜੀ ਨਿਗਾਹ ਜਾਂਦੀ ਹੈ, ਹਰੇਕ ਤਰਫ ਲੋਕ ਪ੍ਰਦਰਸ਼ਨ ਕਰਨ ਦੇ ਲਈ ਮੋਹਾਲੀ ਜਿਹੜਾ ਸ਼ਹਿਰ ਹੈ ਉੱਥੇ ਉਤਰੇ ਹੈ। ਮੋਹਾਲੀ ਦੇ ਕਈ ਜਗ੍ਹਾਵਾਂ ਦੇ ਉੱਪਰ ਜੇਕਰ ਗੱਲ ਕਰੀਏ ਤਾਂ ਲੋਕ ਜਿਹੜੇ ਨੇ ਪ੍ਰਦਰਸ਼ਨ ਜਿਸ ਤਰੀਕੇ ਦੇ ਨਾਲ ਕਰਦੇ ਹੋਏ ਨਜ਼ਰ ਆਉਂਦੇ ਨੇ। ਸੋ ਪੁਤਲਾ ਫੂਕ ਰਹੇ ਨੇ। ਪੁਤਲਾ ਫੂਕਣ ਦਾ ਮੁੱਖ ਮਕਸਦ ਹੈ ਕਿ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ, ਖਾਸ ਤੌਰ ਦੇ ਉੱਪਰ ਜਿਹੜੇ ਨਗਰ ਨਿਗਮ ਦੇ ਨਾਲ ਸੰਬੰਧਿਤ ਨੇ, ਔਰ ਉਹ ਕਿਵੇਂ ਮੋਹਾਲੀ ਏਰੀਏ ਨੂੰ ਸਾਫ਼ ਸੁਥਰਾ ਬਣਾ ਸਕਦੇ ਨੇ, ਔਰ ਜੇਕਰ ਗੱਲ ਕਰੀਏ ਤਾਂ ਸਿੱਧੇ ਤੌਰ ਦੇ ਉੱਪਰ ਇਹਦਾ ਅਸਰ ਜਿਹੜਾ ਉਹ ਕਿਸ ਇਲਾਕਿਆਂ ਦੇ ਵਿੱਚ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ, ਫਿਰ ਚਾਹੇ ਉਹ ਸੀਵਰੇਜ ਦੀ ਸਮੱਸਿਆ ਹੋਵੇ ਜਾਂ ਫਿਰ ਆਉਣ ਵਾਲੇ ਮੌਨਸੂਨ ਏਰੀਏ ਦੇ ਵਿੱਚ ਡੇਂਗੂ ਦੀ ਸਮੱਸਿਆ ਹੋਵੇ, ਜਾਂ ਕਹਿੰਦਾ ਜੇਕਰ ਸਿੱਧੇ ਤੌਰ ਤੇ ਗੱਲ ਕਰੀਏ ਤਾਂ ਲੋਕਾਂ ਦੀ ਸਿਹਤ ਦੇ ਉੱਤੇ ਕੀ ਇਹਦਾ ਅਸਰ ਪੈਣਾ ਹੈ। ਇਹ ਸਾਰੇ ਮੁੱਦਿਆਂ ਨੂੰ ਅੱਗੇ ਲੈ ਕੇ ਲੋਕ ਲਾਮਬੰਦ ਹੋ ਰਹੇ ਨੇ। ਸੋ ਮੋਹਾਲੀ ਜਿਹੜੇ ਪ੍ਰਸ਼ਾਸਨ ਦਾ ਪੁਤਲਾ ਫੂਕਿਆ ਜਾ ਰਿਹਾ ਇਸ ਜਗ੍ਹਾ ਦੇ ਉੱਪਰ, ਔਰ ਤਮਾਮ ਜਿਹੜੇ ਲੋਕ ਨੇ ਉਹ ਪੁਤਲਾ ਫੂਕ ਵੀ ਰਹੇ ਨੇ, ਔਰ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਹੈ ਕਿ ਜੇਕਰ ਜਲਦੀ ਕੋਈ ਐਕਸ਼ਨ ਨਹੀਂ ਲਿਆ ਗਿਆ ਤਾਂ ਵੱਡੇ ਪੱਧਰ ਦੇ ਉੱਪਰ ਲਾਮਬੰਦ ਹੋ ਕੇ ਮੋਹਾਲੀ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਜਿਨ੍ਹਾਂ 'ਚ ਨਗਰ ਨਿਗਮ ਦੇ ਕਮਿਸ਼ਨਰ ਜਾਂ ਹੋਰ ਅਧਿਕਾਰੀ ਨੇ, ਉਹਨਾਂ ਦੇ ਵਿਰੁੱਧ ਸੰਘਰਸ਼ ਵਿੱਢਿਆ ਜਾਵੇਗਾ। ਔਰ ਜੇਕਰ ਗੱਲ ਕਰੀਏ ਤਾਂ ਜਿੱਥੇ ਇੱਕ ਪਾਸੇ ਹਾਈਟੈਕ ਸਿਟੀ ਆ ਮੋਹਾਲੀ, ਔਰ ਨਾਲ ਦੀ ਨਾਲ ਉੱਥੇ ਜਿੱਥੇ ਹੁਣ ਮਾਰਕੀਟਸ ਨੇ, ਸੋ ਮਾਰਕੀਟਾਂ ਦੇ ਵਿੱਚੋਂ ਦੀ ਨਿਕਲਦਾ ਹੋਇਆ ਜਿਹੜਾ ਗੰਦ ਹੈ, ਕੂੜਾ ਜਿਹੜਾ ਹੈ, ਉਹ ਉਸੇ ਤਰੀਕੇ ਦੇ ਨਾਲ ਉਸਨੂੰ ਸੀਵਰੇਜ ਗਟਰਾਂ ਦੇ ਵਿੱਚ ਸੁੱਟਿਆ ਜਾਂਦਾ ਹੈ, ਜਿਸ ਤੋਂ ਬਾਅਦ ਸਫਾਈ ਜਿਹੜੀ ਹੈ ਉਹ ਨਹੀਂ ਕੀਤੀ ਜਾਂਦੀ, ਜਿਸ ਦਾ ਸਿੱਧਾ ਅਸਰ ਜਿਹੜਾ ਉਹ ਆਮ ਰਿਹਾਇਸ਼ੀ ਏਰੀਆ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਸੋ ਵੱਡੇ ਪੱਧਰ ਦੇ ਉੱਪਰ ਲੋਕ ਜਿਹੜੇ ਨੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਖਾਸ ਤੌਰ ਦੇ ਉੱਪਰ ਜਿਹੜੇ ਸੁਸਾਇਟੀ ਦੇ ਲੋਕ ਨੇ ਉਹ ਵੀ ਪ੍ਰਦਰਸ਼ਨ ਕਰ ਰਹੇ, ਜਿਨ੍ਹਾਂ ਦੇ ਵਿੱਚ ਖਾਸ ਤੌਰ ਦੇ ਉੱਪਰ ਮਹਿਲਾ ਵਰਗ ਵੀ ਹੈ, ਔਰ ਦੂਸਰੇ ਪਾਸੇ ਜਿਹੜੇ ਲੋਕ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਖੜੇ ਹੋਏ ਪ੍ਰਦਰਸ਼ਨ ਕਰ ਰਹੇ ਨੇ। ਸੋ ਕੀ ਅਸਰ ਇਸ ਦਾ ਹੋਵੇਗਾ, ਉਹ ਵੀ ਕਿਤੇ ਨਾ ਕਿਤੇ ਇੱਕ ਜ਼ਾਹਰ ਵਿਸ਼ਾ ਹੈ।
ਸਫਾਈ ਕਿਸੇ ਦੀ ਹੁੰਦੀ ਨਹੀਂ।
ਜੀ।
ਮੈਂ 3B1 ਜਿਹੜਾ ਹੈ, ਹਾਂਜੀ, HM housing authority ਦਾ ਪ੍ਰਧਾਨ ਹਾਂ। ਮਤਲਬ ਇੱਥੇ ਲੋਕਾਂ ਦੇ ਘਰਾਂ ਵਿੱਚ ਇਤਨਾ ਪਾਣੀ ਜਾ ਰਿਹਾ, ਲੱਖਾਂ ਰੁਪਏ ਦਾ ਨੁਕਸਾਨ ਹੋ ਰਿਹਾ ਔਰ ਉਹਦੀ ਕੋਈ ਸੁਣਵਾਈ ਨਹੀਂ। 4 ਸਾਲ ਤੋਂ ਬੁਰਾ ਹਾਲ ਹੈ। ਸਫਾਈ ਵਾਲੇ ਜਿਹੜੇ ਨੇ, ਉਹ ਇੱਕ ਦਿਨ ਆਉਣਗੇ ਔਰ 4 ਦਿਨ ਨਹੀਂ ਆਉਣਗੇ ਔਰ ਉਹ ਮਤਲਬ ਗਲੀਆਂ ਦੇ ਵਿੱਚ ਜਿੱਥੇ ਜਿੱਥੇ ਮਰਜ਼ੀ ਕਰਕੇ, ਹਾਂਜੀ, ਅਸੀਂ ਇਕੱਠੇ ਹੋ ਕੇ ਜਿਹੜਾ ਜਿਹਾ ਕੰਮ ਕਰਵਾ ਰਹੇ ਹਾਂ। ਇਹ ਹਾਲ ਹੈ, ਮਤਲਬ ਕੋਈ ਸੁਣਵਾਈ ਨਹੀਂ ਹੈ।
ਪ੍ਰਸ਼ਾਸਨ ਨੂੰ ਪਹੁੰਚ ਕੀਤੀ, ਉਹਨਾਂ ਤੱਕ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਸੋਚਣ ਨਾਲ ਅਸੀਂ ਸਾਰੀ ਜਗ੍ਹਾ ਜਾ ਕੇ ਆਏ, ਕੋਈ ਜਗ੍ਹਾ ਐਸੀ ਨਹੀਂ ਕਿ ਜਿੱਥੇ ਨਹੀਂ ਗਏ ਅਸੀਂ। ਹਾਂਜੀ, ਹਰ ਜਗ੍ਹਾ ਜਾ ਕੇ ਆਏ ਹਾਂ। ਜਾਂਦੇ ਹਾਂ, ਉਸ ਤੋਂ ਬਾਅਦ ਹਾਂਜੀ ਹੋ ਜਾਏਗਾ। ਹਾਂਜੀ, ਫਿਰ ਉਹਨਾਂ ਕੋਲ ਇਹ ਹੈ, ਸਫਾਈ ਵਾਲੇ ਉਹ ਕਹਿੰਦੇ ਜੀ ਠੇਕੇਦਾਰ ਦੇ ਬੰਦੇ, ਠੇਕੇਦਾਰ ਕੋਲ ਬੰਦੇ ਨਹੀਂ ਹੈ, ਘੱਟ ਬੰਦੇ ਆ, ਇਸ ਵਾਸਤੇ ਕੋਈ ਕੰਮ ਨਹੀਂ ਹੋ ਰਿਹਾ। ਸਭ ਤੋਂ ਵੱਡੀ ਹੱਲ ਤਾਂ ਇਹ ਮਤਲਬ ਦੇਖੋ ਜੀ, ਜਦ ਤੱਕ ਹੁਣ ਤਾਂ ਹੱਲ ਇਹ ਨਹੀਂ ਸੁਣਾਈ ਕਰਨਗੇ ਤਾਂ ਇਹੀ ਹੱਲ ਹੈ, ਇਸ ਤੋਂ ਸਿਵਾ ਹੱਲ ਕੋਈ ਨਹੀਂ ਹੈ।
ਸੋ ਹੁਣ ਹੱਲ ਕੀ ਲੱਗਦਾ ਇਹਦੇ ਪਿੱਛੇ ਵੀ ਕੀ ਹੱਲ ਹੋਵੇ?
ਆਵਾਜ਼ ਤਾਂ ਜੇ
ਬਿਲਕੁਲ, ਤਾਂ ਵੱਡੇ ਪੱਧਰ ਦੇ ਉੱਪਰ ਜਿਹੜਾ ਲੋਕ ਨੇ ਉਹ ਇਸ ਅਫਸਰਸ਼ਾਹੀ ਦਾ ਪੁਤਲਾ ਵੀ ਫੂਕਦੇ ਹੋਏ ਨਜ਼ਰ ਆ ਰਹੇ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜਾ ਉਹ ਕਰਾਂਗੇ।
ਕਰੋ, ਸਾਫ਼ ਕਰੋ।
ਸੋ ਹੁਣ ਇਹਦਾ ਹੱਲ ਕੀ ਮੰਨਦੇ ਹੋ? ਪ੍ਰਦਰਸ਼ਨ ਕਰ ਰਹੇ ਹੋ, ਪੁਤਲਾ ਫੂਕਤਾ, ਹੱਲ ਕੀ ਮੰਨਦੇ ਹੋ ਇਹਦਾ?
ਅਸੀਂ ਪ੍ਰੋਟੈਸਟ ਕਰਨ ਦਾ, ਇੱਕ ਪੀਸਫੁਲ ਪ੍ਰੋਟੈਸਟ ਕਰਨ ਦਾ ਇੱਕ ਸਾਡਾ ਵੇ ਹੈਗਾ ਇਹ। ਜੇ ਨਹੀਂ ਕਰਨਗੇ, ਫਿਰ ਅਸੀਂ ਇਸ ਪ੍ਰੋਟੈਸਟ ਨੂੰ ਹੋਰ ਜ਼ਿਆਦਾ ਸਟਰੋਂਗ ਕਰਾਂਗੇ। ਅਸੀਂ ਹਰ ਇੱਕ ਚੌਂਕ ਤੇ ਇਹ ਪ੍ਰੋਟੈਸਟ ਕਰਾਂਗੇ, ਉਹਨਾਂ ਦੇ ਆਫਿਸ ਦੇ ਬਾਹਰ ਜਾ ਕੇ ਅਸੀਂ ਧਰਨੇ ਲਾਵਾਂਗੇ ਤੇ ਹੋ ਸਕਦਾ ਸਾਨੂੰ ਅੱਗੇ ਵੀ ਇਸ ਤੋਂ ਜ਼ਿਆਦਾ ਵੀ ਸਾਨੂੰ ਜਾਣਾ ਪਵੇ।
ਜੀ, ਮੋਹਾਲੀ ਬੜਾ ਹਾਈਟੈਕ ਸਿਟੀ ਹੈ ਔਰ ਇਹਦੇ ਵਿੱਚ ਅਜਿਹੇ ਜਿਹੜੇ ਕਹਿਣ ਦਾ ਭਾਵ ਕਿ ਕਾਰਨ ਸਾਹਮਣੇ ਕੀ ਆਉਂਦੇ ਨੇ, ਕਿਉਂ ਇਹ ਸਫਾਈ ਨਹੀਂ ਹੁੰਦੀ, ਇਹਦੇ ਪਿੱਛੇ ਕਿਹੜੇ ਕਾਰਨ ਕਿਹਨੂੰ ਮੰਨਦੇ ਹੋ?
ਇਹਦੇ ਪਿੱਛੇ ਤੁਸੀਂ ਅਫਸਰਸ਼ਾਹੀ ਦੀ ਕੋਈ ਮਿਲੀ ਭੁਗਤ ਹੀ ਕਹਿ ਸਕਦੇ ਹੋ, ਕਿਉਂਕਿ ਅਦਰਵਾਈਜ਼ ਦੇਖਿਆ ਜਾਵੇ ਸਾਰੇ ਫੰਡਸ ਹੁੰਦੇ ਆ, ਸਫਾਈ ਜਿਹੜੀ ਆ ਉਹ ਸਾਡੀ ਪ੍ਰਾਇੋਰਟੀ ਤੇ ਹੋਣਾ ਚਾਹੀਦਾ, ਕਿਉਂਕਿ ਆਪਾਂ ਹਮੇਸ਼ਾ ਕਹਿੰਦੇ ਆ ਐਜੂਕੇਸ਼ਨ ਤੇ ਹੈਲਥ ਜਿਹੜੀ ਹੈ, ਤੇ ਸਫਾਈ ਤੋਂ ਬਿਨਾ ਹੈਲਥ ਤਾਂ ਪੋਸੀਬਲ ਨਹੀਂ ਹੈਗੀ। ਸੋ ਇਸ ਕਰਕੇ ਇਹੀ ਕਹਿ ਸਕਦੇ ਆ, ਕੋਈ ਇਹ ਪਹਿਲਾਂ ਆਪਦਾ ਫਰੇਮਵਰਕ ਨਹੀਂ ਬਣਾਉਂਦੇ ਵੀ ਇਹਨੂੰ ਕਿਵੇਂ ਪ੍ਰੋਪਰਲੀ ਅਸੀਂ ਰੀਸਾਈਕਲ ਕਰਨਾ ਗਾਰਬੇਜ ਨੂੰ। ਅਸੀਂ ਸਮਝਦੇ ਹਾਂ ਵੀ ਜਦੋਂ ਡੰਪ ਇੰਨਾ ਇਕੱਠਾ ਹੁੰਦਾ, ਉਹਦੀਆਂ ਵੀ ਪ੍ਰੋਬਲਮ ਹੈ, ਪਰ ਇਹਨਾਂ ਨੂੰ ਉਹਨੂੰ ਰੀਸਾਈਕਲ ਕਰਨਾ ਚਾਹੀਦਾ। ਇੰਨੀ ਐਨਰਜੀ ਬਣਦੀ ਹੈ ਗਾਰਬੇਜ ਤੋਂ, ਇਹਨਾਂ ਨੂੰ ਉਹ ਬਣਾਉਣੀ ਚਾਹੀਦੀ ਹੈ। ਡਰਾਈ ਲੀਵਸ ਜਿਹੜੇ ਪਾਰਕਸ ਦੇ ਆ, ਉਹਨਾਂ ਨੂੰ ਡਿਸਪੋਜ਼ ਆਫ ਕਰਨ ਵਾਸਤੇ ਇਹਨਾਂ ਨੂੰ ਕੋਈ ਪਿਟਸ ਬਣਾਉਣੀਆਂ ਚਾਹੀਦੀਆਂ, ਜਿੱਥੇ ਕਿ ਆਪਾਂ ਫਰਟੀਲਾਈਜ਼ਰ, ਉਹਦੇ ਤੋਂ ਨੈਚੁਰਲ ਫਰਟੀਲਾਈਜ਼ਰ ਬਣਦਾ ਹੈਗਾ। ਪਰ ਇਹੋ ਦਾ ਕੋਈ ਵੀ ਕੋਈ ਸਹੂਲਤ ਮੋਹਾਲੀ ਦੇ ਵਿੱਚ ਨਹੀਂ ਹੈਗੀ ਹੈ।
ਮੋਹਾਲੀ ਦੇ ਨਾਲ ਲੱਗਦੇ ਬਾਰਡਰ ਨੇ, ਇੱਕ ਪਾਸੇ ਮੋਹਾਲੀ ਬੜਾ ਹਾਈਟੈਕ ਸ਼ਹਿਰ ਮੰਨਿਆ ਜਾਂਦਾ, ਸੋ ਮੋਹਾਲੀ ਦੇ ਵਸਨੀਕਾਂ ਨੂੰ ਅਜਿਹੀਆਂ ਪ੍ਰੋਬਲਮਸ ਜਿਹੜੀਆਂ ਆ ਰਹੀਆਂ ਨੇ, ਸੋ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਇਸ ਬਾਰੇ?
ਹਾਂਜੀ, ਮੈਂ RWA 3B2 ਨੂੰ ਰਿਪਰੈਜ਼ੈਂਟ ਕਰਦੀ ਹਾਂ। ਅਸੀਂ ਬਹੁਤ ਰਿਟਨ ਐਪਲੀਕੇਸ਼ਨਸ ਦਿੱਤੀਆਂ ਨੇ, ਜੋ ਇੱਥੋਂ ਦੇ ਕਮਿਸ਼ਨਰ ਨੇ ਉਹਨਾਂ ਨੂੰ ਵੀ ਦਿੱਤੀ ਹੈ, ਨਵਜੋਤ ਕੌਰ ਨੂੰ ਪਰਸਨਲੀ ਜਾ ਜਾ ਕੇ, ਪਰ ਕੋਈ ਵੀ ਮੈਨੂੰ ਨਹੀਂ ਪਤਾ ਹੈਗਾ ਵੀ ਆਫਿਸ ਦੇ ਵਿੱਚ ਕੀ ਚੀਜ਼ ਹੈਗੀ ਹੈ ਜਿਹੜੀ ਉਹਨਾਂ ਨੂੰ ਸਾਰਿਆਂ ਦੇ ਹੱਥ ਬੰਨ੍ਹ ਦਿੰਦੀ ਹੈ।
ਹੈ ਨਾ, ਕਿਉਂਕਿ ਮਾਰਕੀਟਸ ਦਾ ਦੇਖੋ ਇੰਨਾ ਵੱਡਾ ਇਸ਼ੂ ਹੈ। ਮਾਰਕੀਟਸ ਦੇ ਬਾਹਰ ਪਿੱਛੇ ਤੁਸੀਂ ਦੇਖੋ, ਸੀਵਰੇਜ ਦਾ ਬੁਰਾ ਹਾਲ ਹੈ। ਈਟਰੀਜ਼ ਜਿੰਨੀਆਂ ਵੀ ਉਹ ਢਾਬੇ ਨੇ, ਉਹ ਸਾਰੇ ਗੰਦਾ ਆਪਦਾ ਫੂਡ ਵਿੱਚ ਹੀ ਉਹ ਸੀਵਰੇਜ ਸਿਸਟਮ ਨੂੰ ਚੋਕ ਕਰ ਰਹੇ ਨੇ, ਪਰ ਸਾਰਾ ਪ੍ਰਸ਼ਾਸਨ ਸੁੱਤਾ ਪਿਆ, ਹਰ ਡਿਪਾਰਟਮੈਂਟ ਸੁੱਤਾ ਪਿਆ ਹੈ ਨਾ। ਪਰ ਕੋਈ ਵੀ ਸਾਡੀ ਫੈਸਿਲਿਟੀ ਸਿਟੀਜ਼ਨਸ ਵਾਸਤੇ ਕੁਝ ਨਹੀਂ ਸੋਚਦੇ, ਜਦੋਂ ਕਿ ਅਸੀਂ ਪ੍ਰਾਪਰਟੀ ਟੈਕਸ ਪੇ ਕਰਦੇ ਹਾਂ। ਅਸੀਂ ਕਾਹਦੇ ਵਾਸਤੇ ਟੈਕਸ ਪੇ ਕਰਦੇ ਹਾਂ? ਅਸੀਂ ਅਦਰਵਾਈਜ਼ ਸਵੇਰ ਤੋਂ ਉੱਠ ਕੇ ਸ਼ਾਮ ਤੱਕ ਟੈਕਸ ਹੀ ਪੇ ਕਰੀ ਜਾਂਦੇ ਹਾਂ, ਸਾਨੂੰ ਫੈਸਿਲਿਟੀ ਤਾਂ ਕੋਈ ਵੀ ਨਹੀਂ ਮਿਲਦੀ।
ਤੁਸੀਂ ਅਗਲਾ ਕੋਈ ਸੰਘਰਸ਼ ਵੱਡੇ ਤੌਰ ਦੇ ਉੱਪਰ ਵਿੱਢੋਗੇ? ਕੀ ਅਗਲਾ ਕੀ ਕਦਮ ਹੈਗਾ?
ਹਾਂਜੀ, ਅਸੀਂ ਆਪਦੇ ਸਾਡੇ ਡਿਪਟੀ ਮੇਅਰ ਹੈਗੇ ਆ, ਜੋ ਕਿ ਸਾਡਾ ਬਹੁਤ ਸਾਥ ਦਿੰਦੇ ਆ। ਮਤਲਬ ਸਾਡੇ ਏਰੀਆ ਦੇ ਵਿੱਚ ਤਾਂ ਇਹ ਹਾਲ ਹੈਗਾ ਵੀ ਜੇ ਕਿਸੇ ਦੇ ਘਰ ਦੇ ਬਾਹਰ ਵੀ ਕੂੜਾ ਪਿਆ, ਉਹ ਵੀ ਡਿਪਟੀ ਮੇਅਰ ਨੂੰ, ਮਿਸਟਰ ਬੇਦੀ ਨੂੰ ਫੋਨ ਕਰ ਦਿੰਦਾ। ਹਾਂ, ਅਸੀਂ ਹੁਣ ਹਰ ਸੈਕਟਰ ਦੇ ਵਿੱਚ ਸਾਨੂੰ ਲੋਕਾਂ ਨੂੰ ਜਾਗਰੂਕ ਕਰਨਾ ਪੈਣਾ, ਲੋਕਾਂ ਨੂੰ ਆਵਾਜ਼ ਉਠਾਉਣੀ ਪੈਣੀ ਹੈ, ਤਾਂ ਹੀ ਮੈਨੂੰ ਲੱਗਦਾ ਇਸ ਦਾ ਕੋਈ ਹੱਲ ਨਿਕਲੂਗਾ। ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਵੀ ਕੋਈ ਇਸ ਚੀਜ਼ ਦਾ ਹੱਲ ਨਿਕਲ ਸਕਦਾ।
ਤਾਂ ਤਮਾਮ ਜਿਹੜੇ ਲੋਕ ਨੇ, ਮੁੱਦਾ ਇੱਕੋ ਹੀ ਹੈ ਵੀ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪ੍ਰਦਰਸ਼ਨ ਕਰਨ ਦਾ ਮੁੱਖ ਕਾਰਨ ਹੈ ਕਿ ਜਿਹੜੇ ਕੂੜਾ ਹੈ ਸ਼ਹਿਰ ਦਾ, ਕੂੜੇ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਖਤਮ ਕੀਤਾ ਜਾ ਸਕਦਾ ਹੈ। ਹਾਲਾਂਕਿ ਜਿਹੜੇ ਲੋਕ ਨੇ ਉਹ ਫਿਰ ਵੀ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ, ਹਾਲਾਂਕਿ ਪੁਤਲਾ ਫੂਕ ਕੇ ਪ੍ਰਸ਼ਾਸਨ ਦਾ, ਲੇਕਿਨ ਹੁਣ ਅਗਲੇਰੀ ਕਾਰਵਾਈ ਕੀ ਕਰਦੇ ਨੇ, ਅਗਲਾ ਕਿਹੜੀ ਮੁਹਿੰਮ ਵਿੱਢੀ ਜਾਵੇਗੀ ਜੇਕਰ ਪ੍ਰਸ਼ਾਸਨ ਨਹੀਂ ਜਾਗਦਾ ਤਾਂ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Mohali.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।